ਸਰੀ ਪੁਲਿਸ ਸਰਵਿਸ ਹੁਨਤੀ ਨਵੰਬਰ 2024 ਨੂੰ ਅਧਿਕਾਰਾਤੌਰ ਤੇ RCMP ਦੀ ਥਾਂ ਲੈ ਲਵੇਗੀ ਇਸ ਦਾ ਐਲਾਨ BC ਦੇ ਸੋਲੀਸਟਰ ਜਰਨਲ ਮਾਈਕ ਫਾਰਨਵਰਥ ਵੱਲੋਂ ਕੀਤਾ ਗਿਆ ਇਸ ਮੌਕੇ ਬੋਲਦਿਆਂ ਮਾਈਕ ਫਾਰਨਵਰਥ ਨੇ ਕਿਹਾ ਹੈ ਕਿ ਮਿਊਨਿਸਪਲ ਪੁਲਿਸ ਫੋਰਸ ਵਿੱਚ ਟ੍ਰਾਂਜ਼ੀਸ਼ਨ ਇੱਕ ਸਹਿਯੋਗੀ ਯੋਜਨਾ ਦੇ ਅਨੁਸਾਰ ਅੱਗੇ ਵਧੇਗਾ ਤੇ ਇਸ ਦੇ ਨਾਲ ਪਬਲਿਕ ਸੇਫਟੀ ਤੇ ਕੋਈ ਅਸਰ ਨਹੀਂ ਹੋਵੇਗਾ ਦੱਸਦੇ ਕਿ ਸਾਬਕਾ ਮੇਅਰ ਡਗ ਮਕੱਲਮ ਦੀ ਅਗਵਾਈ ਦੇ ਵਿੱਚ ਸਰੀ ਦੇ ਸਾਬਕਾ ਸਿਟੀ ਕੌਂਸਲ ਨੇ ਸਰੀ ਦੇ ਵਿੱਚ RCMP ਨੂੰ ਹਟਾ ਕੇ ਸਰੀ ਦੀ ਨਵੀਂ ਪੁਲਿਸ ਫੋਰਸ ਤਿਆਰ ਕਰਨ ਦਾ ਫੈਸਲਾ ਲਿਆ ਸੀ ਪਰ ਸਰੀ ਦੇ ਮੌਜੂਦਾ ਮੇਅਰ ਬ੍ਰੈਂਡਾ ਲੋਕ ਦੀ ਮੌਜੂਦਾ ਕੌਂਸਲ ਨੇ ਇਸ ਤਬਦੀਲੀ ਨੂੰ ਰੋਕ ਦਿੱਤਾ ਸੀ ਤੇ ਸਰੀ ਦੇ ਵਿੱਚ RCMP ਨੂੰ ਬਰਕਰਾਰ ਰੱਖਣ ਦਾ ਆਪਣਾ ਪਲਾਨ ਸੂਬਾ ਸਰਕਾਰ ਨੂੰ ਭੇਜਿਆ ਸੀ ਫਾਰਨਵਰਥ ਨੇ ਕਿਹਾ ਹੈ ਕਿ ਅਸੀਂ ਇਸ ट्रांजिशन ਕਾਰਵਾਈ ਦੇ ਵਿੱਚ ਕਾਫੀ ਅੱਗੇ ਪਹੁੰਚ ਗਏ ਹਾਂ ਤੇ ਇਹ ਕਾਫੀ ਚੁਣੌਤੀਪੂਰਨ ਰਹੀ ਹੈ 2 ਹਫ਼ਤੇ ਪਹਿਲਾਂ ਮੇਅਰ ਬ੍ਰੈਂਡਾ ਲੋਕ ਨੇ ਇਸ ਤਬਦੀਲੀ ਦੇ ਲਈ ਪ੍ਰੋਵਿੰਸ ਤੇ ਡਾਲਰ 250 ਮਿਲੀਅਨ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ ਸੀ ਤੇ ਦਾਵਾ ਕੀਤਾ ਸੀ ਕਿ ਪੇਸ਼ਕਸ਼ ਨੂੰ ਸਵੀਕਾਰ ਕਰਨਾ ਸਾਡੇ ਨਿਵਾਸੀਆਂ ਤੇ ਸਰੀ ਦੇ ਵਿੱਚ ਸਮੁੱਚੀ ਜਨਤਕ ਸੁਰੱਖਿਆ ਲਈ ਨੁਕਸਾਨਦੇ ਹੋਵੇਗਾ ਇਸ ਪੇਸ਼ਕਸ਼ ਤਹਿਤ ਅਗਲੇ 5 ਸਾਲਾਂ ਵਿੱਚ ਤਬਦੀਲੀ ਲਈ ਡਾਲਰ 150 ਮਿਲੀਅਨ ਤੇ ਉਸ ਤੋਂ ਬਾਅਦ ਦੇ 5 ਸਾਲਾਂ ਲਈ ਪ੍ਰਤੀ ਸਾਲ ਡਾਲਰ 20 ਮਿਲੀਅਨ ਤੱਕ ਸਰੀ ਪੁਲਿਸ ਤੇ RCMP ਅਫਸਰਾਂ ਦੀਆਂ ਤਨਖਾਹਾਂ ਵਿਚਲੇ ਅੰਤਰ ਨੂੰ ਪੂਰਾ ਕਰਨ ਲਈ ਦਿੱਤੇ ਜਾਣੇ ਸਨ ਮੇਅਰ ਬੈਂਡਾ ਲੋਕ ਨੇ RCMP ਨੂੰ ਰੱਖਣ ਦੇ ਮੁੱਦੇ ਤੇ ਚੋਣ ਲੜੀ ਸੀ ਤੇ ਜਿੱਤ ਹਾਸਿਲ ਦੇਸੀ ਪੁਲਿਸਿੰਗ ਬਾਬਤ ਅੰਤਮ ਅਧਿਕਾਰ ਸੁਬਾਈ ਸਰਕਾਰ ਦੇ ਕੋਲ ਹੁੰਦਾ ਹੈ ਤੇ ਫਾਰਮਰਥ ਨੇ ਕਿਹਾ ਹੈ ਕਿ ਤਬਦੀਲੀ ਲਈ ਸਹਿਮਤੀ ਮੌਜੂਦਾ ਵਿਧਾਨਕ ਢਾਂਚੇ ਦੇ ਅੰਦਰ ਹੋ ਰਹੀ ਸੀ ਸਰੀ ਦੇ ਸਿਟੀ ਕੌਂਸਲ ਲੈਂਦਾ ਐਨ ਐਸ ਨੇ ਕਿਹਾ ਹੈ ਕਿ ਉਹ ਅਤੇ ਸਰੀ ਦੇ ਬਹੁਤ ਸਾਰੇ ਨਿਵਾਸੀ ਫਾਰਮਰਥ ਦੇ ਐਲਾਨ ਸੁਣ ਕੇ ਰਾਹਤ ਮਹਿਸੂਸ ਕਰ ਰਹੇ ਨੇ ਬੇਸ਼ੱਕ ਸਿਰੀ ਆਫ ਸਰੀ ਦੇ ਵੱਲੋਂ ਇਸ ਸਬੰਧੀ ਅਦਾਲਤੀ ਰੁਖ ਵੀ ਤਿਆਰ ਕੀਤਾ ਗਿਆ ਹੈ ਜਿਸ ਦੀ ਸੁਣਵਾਈ ਅਪ੍ਰੈਲ ਦੇ ਅੰਤ ਦੇ ਵਿੱਚ ਸ਼ੁਰੂ ਹੋਵੇਗੀ ਪਰ ਸ਼ਹਿਰ ਦੇ ਲੋਕ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੇ ਇਸ ਪੁਲਿਸ ਤਬਦੀਲੀ ਕਾਰਨ ਕਾਫੀ ਜਾਦਾ ਪਰੇਸ਼ਾਨ ਨੇ ਤੇ ਉਹ ਇਸ ਦਾ ਕੋਈ ਹੱਲ ਜ਼ਰੂਰ ਚਾਉਂਦੇ ਨੇ ਮੇਰ ਬਰਨਾਲੋਕ ਨੇ ਪ੍ਰੋਵਿੰਸ਼ੀਅਲ ਸਰਕਾਰ ਦੇ ਤਾਜ਼ਾ ਕਦਮ ਨੂੰ ਨਿਰਾਸ਼ਾਜਨਕ ਦੱਸਿਆ ਅਤੇ ਕਿਹਾ ਹੈ ਕਿ ਇਹ ਇਸ ਦਿਸ਼ਾ ਵਿੱਚ ਇੱਕ ਹੋਰ ਗਲਤ ਕਦਮ ਹੈ ਜਦਕਿ ਸ਼ਹਿਰ ਦੇ ਲੋਕਾਂ ਤੇ ਬੋਝ ਪਾਏ ਬਿਨਾ ਪਬਲਿਕ ਸੇਫਟੀ ਲਈ ਸਰੀ ਆਰ ਸੀ ਐਮ ਪੀ ਇੱਕ ਬਿਹਤਰ ਪੁਲਿਸ ਫੋਰਸ ਹੈ ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇੱਕ ਵਿਸ਼ੇਸ਼ ਅਧਿਕਾਰੀ ਨਿਯੁਕਤ ਕੀਤਾ ਗਿਆ ਹੈ ਤਾਂ ਜੋ ਇਸ ਟਰਾਂਜੀਸ਼ਨ ਦੇ ਕੰਮ ਨੂੰ ਤੇਜ਼ੀ ਨਾਲ ਅੱਗੇ ਵਧਾਇਆ ਜਾ ਸਕੇ ਸਰੀ ਪੁਲਿਸ ਬੋਰਡ ਅਨੁਸਾਰ ਉਹਨਾਂ ਦੇ ਵੱਲੋਂ ਇਸ ਮਹੀਨੇ 19 ਹੋਰ ਪੁਲਿਸ ਅਧਿਕਾਰੀ ਫੋਰਸ ਦੇ ਵਿੱਚ ਸ਼ਾਮਿਲ ਕੀਤੇ ਜਾ ਰਹੇ ਨੇ ਤੇ ਪ੍ਰੈਂਸ਼ੀਅਲ ਸਰਕਾਰ ਦੇ ਕਦਮਾਂ ਤੋਂ ਬਾਅਦ ਜਾਪ ਰਿਹਾ ਹੈ ਕਿ ਫੰਡਾਂ ਦੀ ਘਾਟ ਅੜਿੱਕਾ ਨਹੀਂ ਬਣੇਗੀ ਤੇ ਸਮੇਂ ਸਿਰ ਇਹ ਕੰਮ ਮੁਕੰਮਲ ਹੋਵੇਗਾ ਸਾਬਕਾ ਮੇਅਰ ਡੰਗ ਮੁਕੰਮਲ ਦੀ ਸੇਫ ਸਰੀ ਕੋਲੀਸ਼ਨ ਵੱਲੋਂ ਮੇਅਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਦੀ ਨਿਖੇਦੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਮੇਅਰ ਸ਼ਹਿਰ ਦੇ ਲੋਕਾਂ ਤੇ ਟੈਕਸਾਂ ਦਾ ਬੋਝ ਪਾ ਕੇ ਉਸ ਪੈਸੇ ਨੂੰ ਸਰੀ ਪੁਲਿਸ ਸਰਵਿਸ ਭਾਂਗ ਕਰਨ ਤੇ ਖਰਚਣਾ ਚਾਹੁੰਦੀ ਹੈ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।